ਵਾਹਿਗੁਰੂ ਜੀ ਫਤਿਹ। ਆਰਤੀ ਆਰਤਾ ਧਨਾਸਰੀ ਮਹਲਾ ਪਹਿਲਾ। ਸਾਰੇ ਸਤਿਗੁਰ ਪ੍ਰਸਾਦ। ਵਾਹਿਗੁਰੂ। ਗਗਨ ਮਹਿ ਥਾਲ ਰਵ ਗੰਗ ਦੀਪਕ ਬਨ ਧਾਰ ਜਨਕ ਮੋਹੀ। ਵਾਹਿਗੁਰੂ। ਧੂਪ ਮਲ ਆਨ ਪਵਨ ਜਬਰੋ ਗਗਨ ਪੁਲਕ ਜੋਤੀ ਕੈਸੀ ਆਰਤੀ ਹੋਏ ਸਭ ਤੇਰੀ ਆਰਤੀ ਅਨਹਦ ਸ਼ਬਦ ਵਡਤ ਤੇਰੀ। ਵਾਹਿਗੁਰੂ। ਸਭ ਨੈਣ ਮਨ ਨੈਣ ਤੋਏ ਕੋ ਮੂਰਤ ਏਕ ਤੋਰੀ। ਵਾਹਿਗੁਰੂ। ਏਕ ਪਦ ਗੰਧ ਬਿਨ ਸਭ ਗੰਧ ਇਵ ਚਲਤ ਮੋਹੀ। ਵਾਹਿਗੁਰੂ। ਸਭ ਮੈਂ ਜੋਗ ਜੋਗ ਹੈ ਸੋਇ ਤਿਸੈ ਜਾਣੈ ਸਭ ਮੈਂ ਜਾਣੈ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ। ਗੋਬਿੰਦ ਭਾਵੈ ਆਰਤੀ ਹੋਏ। ਆਵੇ ਚਰਨ ਕਮਲ ਮਕਰੰਦ ਗੋਬਿੰਦ ਮਨੋਹਰ ਮੋਹਿ। ਆਈ
ਹੁਣ ਪਕੜੇ ਨੇ ਗਿਰੇ ਗਏ।
ਚਲਦੇ ਨਾਨਕ ਤਾਰਨ ਕੋ ਹੋਏ ਜਾ ਕੇ ਤੇਰੇ ਵਾਸਾ। ਵਾਹਿਗੁਰੂ। ਨਾਮ ਤੇਰੋ ਆਰਤੀ ਮਜਨ ਮੁਰਾਰੇ ਲਗੇ ਸ਼ਾਮ ਬਿਨ ਪੂਜੇ ਸਗਲ ਪਸਾਰੇ। ਨਾਮ ਤੇਰੋ ਆਸਰੋ, ਨਾਮ ਤੇਰੋ ਉਰਸਾ, ਨਾਮ ਤੇਰਾ ਕੇਸਰੋ ਦੇ ਚਿਤਕਾਰੇ। ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ, ਰਸ ਜਪੇ ਨਾਮ ਲੈ ਪੁਨੈ ਉਚਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਮਾਹੇ ਪਸਾਰੇ। ਨਾਮ ਤੇਰੇ ਕੀ ਮੈਂ ਜੋਤ ਲਗਾਈ, ਭਇਓ ਦਿਆਲ ਪਵਨ ਸਗਲਾਰੇ। ਨਾਮ ਤੇਰੋ ਧਾਗਾ, ਨਾਮ ਫੂਲ ਮਾਲਾ ਮਾਰੇ 18 ਸਵਾਮੀ ਸਗਲ ਸੰਸਾਰੇ ਤੇਰੋ ਕੀਆ ਯਾਰ ਕੋ ਨਾਮ ਤੇਰਾ ਤੁਲੀ ਅਵਰ ਦੁਲਾਰੇ। 18 ਸਠੇ ਤਾਰੇ ਖਾਣੀ ਵਰਤਨ ਸਵਾਮੀ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ। ਸਤਨਾਮ ਹਰ ਭੋਗ ਦੁਆਰੇ ਧੂਪ ਦੀਪ ਸਾਜ ਆਰਤੀ। ਵਾਰਨ ਜਾਓ ਸਾਮੀ ਕਮਲਾ ਬਾਤੀ। ਮੰਗਲਾ ਹਰ ਹਰ ਮੰਗਲਾ ਹਿਤ ਮੰਗਲ ਰਾਜਾ ਰਾਮ ਰਾਏ ਕੋ ਊਤਮ ਜੀਰਾ ਨਿਰਮਲ ਬਾਤੀ। ਤੂੰ ਹੀ ਨਿਰੰਜਨ ਸੁਆਮੀ ਕਮਲਾ ਬਾਤੀ। ਰਾਮ ਭਗਤ ਰਾਮਾਨੰਦ ਜਾਣ ਪੂਰਨ ਪਰਮਾਨੰਦ ਬਖਾਨ। ਮਦਨ ਮੂਰਤ ਪੈਸਾਰੇ ਗੋਬਿੰਦ ਸ੍ਰੀ ਸੈਣ ਬਣੈ ਭਜ ਪਰਮਾਨੰਦ। ਗੁਣ ਸੰਧਿਆ ਤੇਰੀ ਦੇਵ ਦੇਵਾ ਕਰ ਅਦ ਪਦ ਆਦ ਸਮਾਈ। ਵਾਹਿਗੁਰੂ ਤੇਸ ਸਮਾਗ ਰੰਗ ਨਹੀਂ ਪਾਇਆ ਮੈਂ ਲਾਗ ਰਹੇ ਸਰਨਾਈ। ਦੇਹੋ ਆਰਤੀ ਹੋ ਪੁਰਖ ਨਿਰੰਜਨ ਸਤਿਗੁਰ ਪੂਜੋ ਪਾਈ। ਵਾਹਿਗੁਰੂ ਸਾਡਾ ਬ੍ਰਹਮਾ ਨਿਗਮ ਵਿਚਾਰ ਤੇਰੋ ਅਲਖ ਅਲਖ ਆਕਾਈ। ਵਾਹਿਗੁਰੂ ਕਤ ਤੇਰੇ ਹਰ ਨਾਮ ਕੀਆ ਬਾਤੀ ਦੀਪਕ ਦੇਹ ਉਜਿਆਰਾ। ਵਾਹਿਗੁਰੂ ਜੋਤ ਲਾਏ ਜਗਦੀਸ਼ ਜਗਾਇਆ ਕੋਈ ਪੂਛੈ ਬੂਝਨ ਹਾਰਾ। ਪੰਜੇ ਸ਼ਬਦ ਅਨਾਹਦ ਵਾਜੇ ਸੰਗੇ ਸਾਰੰਗ ਪਾਣੀ। ਕਬੀਰ ਦਾਸ ਤੇਰੀ ਆਰਤੀ ਕੀਨੀ ਤੇਰੀ ਆਰਤੀ ਕੀਨੀ ਆਰਤੀ ਕੀਨੀ ਹੇ ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ। ਜੋਜਨ ਤੁਮਰੀ ਭਗਤ ਕਰਤੇ ਤਿਨ ਕੇ ਕਾਜ ਸਵਾਰਤਾ। ਸਾਰ ਸੀਤਾ ਮੰਗੋ ਕੀਓ ਹਮਰਾ ਰਹਿਣ ਜੀਓ।
ਬਨੀਆ ਸਾਧਨ ਨੀਕਾ ਨਾਗ ਮੰਗੋ ਸਤੀ ਕਾ ਗੋ ਭੈਸ ਮੰਗੋ ਲਾਵੇਰੀ ਤਾਜਨ ਗੁਰੀ ਚੰਗੇਰੀ।
ਹਵਾਵਾ ਧਰਤੀ ਕੀ ਹਰ ਚੰਗੀ ਜਨ ਧੰਨਾ ਲੇ ਮੰਗੀ। ਗੋਪਾਲ ਤੇਰਾ ਆਰਤਾ,
ਸੋਰਠ ਭੂਖੇ ਭਟਕ ਨ ਕੀਜੈ, ਮਾਲਾ ਆਪਣੀ ਲੀਜੈ। ਮਾਂਗੋ ਸੰਤਨ ਰੇਣਾ, ਨਹੀਂ ਕਿਸੀ ਕਾ ਦੇਣਾ। ਮਾਧੋ ਕੈ ਪਿਆਰ ਕੈ ਦੀਵਾਨੇ, ਹੋ ਮੰਗੇ ਆਪਣਾ ਦੇਉ ਤਲੇ, ਹੋ ਮੰਗੇ ਰਹੀਆ ਮੈਂ ਨਹੀਂ ਜਬ ਤੇ ਮਰੇ ਤਬ ਤੇ ਕੋ ਆਨੰਦ ਨਹੀਂ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ ਵੇਦ ਕੋ ਭੇਦ ਕਹੈ ਹਮ ਏਕ ਨ ਜਾਣਿਓ। ਸ੍ਰੀ ਅਸਿਧਾਨ ਕਿਰਪਾ ਤੁਮਰੀ ਕਰ ਮੈਂ ਨ ਕਯੋ ਸਭ ਤੋਹਿ ਬਖਾਨਿਓ। ਦੋਹਰਾ। ਸਗਲ ਦਵਾਰ ਕੋ ਛਾਡ ਕੈ ਗਇਓ ਤੁਹਾਰੋ ਦੁਆਰ, ਮੈਂ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਗਲ ਦਵਾਰ ਕੋ ਛਾਡ ਕੈ ਗਇਓ ਤੁਹਾਰੋ ਦੁਆਰ, ਮੈਂ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ
ਸਭ ਦੁਖ ਜਾਇ।
ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ। ਸਭ ਥਾਈਂ ਹੋਣਾ ਜੀ ਸਹਾਇ। ਦਸਵਾਂ ਪਾਤਸ਼ਾਹ ਸਰਬੰਸ ਦਾਨੀ, ਅੰਮ੍ਰਿਤ ਕੇ ਦਾਤੇ, ਚਿੱਟੀਆਂ ਬਾਜਾਂ ਵਾਲੇ, ਉਹ ਜਗ ਦੇ ਬਾਨੀ, ਸਾਹਿਬੇ ਕਮਾਲ, ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਸਭ ਥਾਈਂ ਹੋਣਾ ਹੀ ਸਹਾਇ। ਦਸਾਂ ਪਾਤਸ਼ਾਹਾਂ ਜੀ ਕੀ ਆਤਮਿਕ ਜੋਤ ਗਦੀ ਤੇ ਬਿਰਾਜਮਾਨ ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ ਜਗਤ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਖਾਲਸਾ ਜੀ ਬੋਲਣਾ ਜੀ।
ਵਾਹਿਗੁਰੂ।
ਆਪ ਜੀ ਕੇ ਸਾਜੇ ਨਿਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤਿਆਂ, ਹੱਟੀਆਂ, ਜਪੀਆਂ, ਤਪੀਆਂ, ਜਿਨ੍ਹਾਂ ਆਪ ਜੀ ਦਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇ ਕੇ ਅੰਮ੍ਰਿਤ ਦਿੱਤਾ, ਜਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਨੇਕ ਕਮਾਈ ਦਾ ਧੰਨ ਖਾਲਸਾ ਜੀ, ਬੋਲਣਾ ਜੀ। ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰ ਲੁਹਾਏ, ਚੜ੍ਹਦੇ ਚੜੇ ਤਨ ਆਰੇ ਨਾ ਚੁਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਆਪਣੇ ਬੱਚਿਆਂ ਦੇ ਟੋਟੇ ਟੋਟੇ ਕਰਾ ਕੇ ਗਲਾਂ 'ਚ ਹਾਰ ਪਵਾਏ, ਮੀਰ ਮੰਨੂ ਦੀਆਂ ਜੇਲ੍ਹਾਂ ਵਿੱਚ ਸਵਾ ਸਵਾ ਸੇਰ ਦੇ ਪੀਸਣੇ ਪੀਸੇ, ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਪਰ ਧਰਮ ਨਹੀਂ ਹਾਰਿਆ। ਤਿਨ੍ਹਾਂ ਸਿੰਘਾਂ ਸਿੰਘਣੀਆਂ ਭੁਜੰਗੀਆਂ ਮੁਰੀਦਾਂ ਦਾ ਨੇਕ ਕਮਾਈ ਦਾ ਧਿਆਨ ਧਰ ਖਾਲਸਾ ਜੀ, ਬੋਲਣਾ ਜੀ।
ਵਾਹਿਗੁਰੂ।
ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ ਦਾ ਧਿਆਨ ਧਰ ਖਾਲਸਾ ਜੀ, ਬੋਲਣਾ ਜੀ।
ਵਾਹਿਗੁਰੂ।
ਪ੍ਰਿਥਮੇ ਸਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ।
ਆਵੈ ਜਿਤ ਆਵਤ ਕਾ ਸਦਕਾ ਸਭ ਸੁਖ ਹੋਆ। ਜਹਾਂ ਜਹਾਂ ਖਾਲਸਾ ਜੀ ਤਹਾਂ ਤਹਾਂ ਰੱਛਿਆ ਰਹੈ ਦੇਗ ਤੇਗ ਫਤਿਹ ਸ਼ਸਤਰ ਪੈਜ। ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ। ਬੋਲਣਾ ਜੀ।
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਖਾਲਸਾ ਜੀ, ਬੋਲਣਾ ਜੀ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੰਥ ਕਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਆਪਣੇ ਪੰਥ ਦੇ ਸਦਾ ਸਰਦਾਰ ਜੀਓ। ਸ੍ਰੀ ਨਨਕਾਣਾ ਸਾਹਿਬ ਦੇ ਹੋਰ ਗੁਰਦੁਆਰਿਆਂ ਦੇ ਧਾਮਾਂ ਜਿਨ੍ਹਾਂ ਨੂੰ ਖਾਲਸਾ ਪੰਥ ਚੁਣਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ਿਓ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਰਾਸਰਿਆਂ ਦੇ ਆਸਰੇ, ਨਿਗਤਿਆਂ ਦੀ ਗਤ, ਨਿਖੱਤਿਆਂ ਦੀ ਪਤ। ਧੰਨ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ, ਧੰਨ ਧੰਨ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ ਧੰਨ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਚਮਕੌਰ ਸਾਹਿਬ ਦੇ ਸਮੂਹ ਸ਼ਹੀਦੋ ਸਿੰਘੋ, ਆਪ ਜੀਆਂ ਦੀ ਅਪਾਰ ਕਿਰਪਾ ਹੋਈ ਮਹਾਰਾਜ, ਆਪ ਜੀ ਨੇ ਰਹਿਮਤ ਕੀਤੀ। ਆਪ ਜੀ ਦੇ ਬੱਚਿਆਂ ਪਾਸੋਂ ਪੰਜਾਬ ਦੀ ਧਰਤੀ ਤੋਂ ਚੱਲ ਕੇ ਪਿਛਲੇ ਦਿਨਾਂ ਤੋਂ ਪ੍ਰਯਾਗਰਾਜ ਦੀ ਧਰਤੀ ਤੇ ਮਹਾਕੁੰਭ ਵਿਖੇ ਪੜਾਅ ਕੀਤੇ ਗਏ ਹਨ। ਆਪ ਜੀ ਦੇ ਬੱਚਿਆਂ ਵਿੱਚੋਂ ਇਸ ਮਹਾਨ ਕਾਰਜਾਂ ਵਿੱਚ ਵਿਚਰਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋਈਆਂ, ਆਪ ਜੀ ਜਾਣ ਕੇ ਸਮਝ ਕੇ ਮੁਆਫ ਕਰਨਾ। ਆਪ ਜੀ ਦੇ ਦਰੋਂ ਧੁਰ ਵਸਾਇਆ ਦਲ ਪੰਥ ਮਿਸਲ ਸ਼ਹੀਦਾਂ ਬਾਬਾ ਫਕੀਰ ਸਿੰਘ ਜੀ ਅਯੋਧਿਆ ਵਾਲੇ, ਸਮੂਹ ਉਹਨਾਂ ਦੇ ਸਿੰਘਾਂ ਨੂੰ ਮਹਾਰਾਜ ਆਪ ਦੇ ਚਰਨ ਕਮਲਾਂ 'ਚ ਅਰਦਾਸ ਬੇਨਤੀ ਜੋਦੜੀ, ਕਿਰਪਾ ਕਰਿਓ ਮਹਾਰਾਜ, ਆਪਣੇ ਦਲ ਪੰਥ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ। ਇਸ ਵੇਲੇ ਸੰਧਿਆ ਦੀ ਰੋਜ਼ਾਨਾ ਦੀ ਤਰ੍ਹਾਂ ਆਪ ਦੇ ਬੱਚਿਆਂ ਵੱਲੋਂ ਪਾਤਸ਼ਾਹ ਆਰਤੀ ਆਪ ਦਾ ਕੀਤਾ ਗਿਆ ਹੈ। ਹੇ ਗੰਗਾ ਮਾਤਾ, ਗੋਦਾਵਰੀ ਮਾਤਾ, ਜਮਨਾ ਮਾਤਾ, ਸਰਸਵਤੀ ਮਾਤਾ, ਹੇ ਜਗਤ ਜਨਨੀ ਮਾਤਾ ਸਾਹਿਬ ਦੇਵਾ ਜੀ, ਮਾਤਾ ਗੁਜਰੀ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਆਪ ਦੀ ਚਰਨ ਛੋਹ ਪ੍ਰਾਪਤ ਧਰਤੀ ਪ੍ਰਯਾਗਰਾਜ ਵਿਖੇ ਆਪ ਦੇ ਬੱਚਿਆਂ ਵੱਲੋਂ ਆਪ ਦੀ ਆਰਤੀ ਕੀਤੀ ਮਹਾਰਾਜ, ਕਿਰਪਾ ਕਰਨੀ, ਸੇਵਾ ਕਰੀ, ਘਾਲ ਪਾਏ ਪਾਉਣੀ, ਆਪਣੇ ਦਲ ਪੰਥ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ। ਸਿੰਘ ਸਾਹਿਬ ਜਥੇਦਾਰ ਬਾਬਾ ਸੰਤੋਖ ਸਿੰਘ ਜੀ ਰਾਜਪੁਰਾ ਵਾਲਿਆਂ ਨੂੰ ਚੜ੍ਹਦੀ ਕਲਾ ਵਿੱਚ ਨਾ ਦੇਹ ਅਰੋਗਤਾ ਬਖਸ਼ਣੀ ਮਹਾਰਾਜ, ਰਹਿਮਤ ਕਰਨੀ ਮਹਾਰਾਜ। ਆਪ ਦਾ ਸਮੂਹ ਜਥਾ ਆਪ ਦੇ ਚਰਨਾਂ ਵਿੱਚ ਹਾਜ਼ਰ ਹੈ ਮਹਾਰਾਜ, ਕਿਰਪਾ ਕਰਨੀ, ਸਾਰਿਆਂ ਸਿੰਘਾਂ ਤੇ ਮਿਹਰ ਭਰਿਆ ਹੱਥ ਰੱਖਣਾ, ਜੋ ਦੂਰੋਂ ਨੇੜਿਓਂ ਚੱਲ ਕੇ ਆਪ ਦੀਆਂ ਹਾਜ਼ਰੀਆਂ ਭਰੀਆਂ ਨੇ, ਆਪਣੀਆਂ ਮਨੋਕਾਮਨਾ ਗੁਰਮਤਿ ਅਨੁਸਾਰ ਪੂਰੀਆਂ ਕਰਨੀਆਂ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੈ, ਈਹਾ ਊਹਾ ਸੱਚ ਹੋਵੈ। ਮਹਾਰਾਜ ਕਿਰਪਾ ਕਰਨੀ, ਸਾਰਿਆਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਕਿਰਪਾ ਕਰਨੀ, ਚੱਲਿਆ ਹੋਇਆ ਕਦਮ ਲੇਖੇ ਵਿੱਚ ਲਾਉਣਾ, ਸਹੀ ਸੱਤ ਪਿਆਰੇ ਮਿਲਣਾ, ਜਿਨ੍ਹਾਂ ਮਿਲਿਆ ਆਪ ਜੀ ਕਾ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਗੁਰੂ ਤੇਗ ਬਹਾਦਰ ਸਾਹਿਬ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਨਿਹਾਲ ਹੋ ਜਾਵੇ, ਝੂਲਦੇ ਨਿਸ਼ਾਨਾਂ ਨਗਾਰਿਆਂ ਨੂੰ ਭਾਵੇ।
ਜੈ ਸ੍ਰੀ ਅਕਾਲ ਭਾਈ।
ਗੱਜ ਕੇ ਜੈਕਾਰੇ ਗਜਾਵੇ, ਧੰਨ ਧੰਨ ਬਾਬਾ ਅਜੀਤ ਸਿੰਘ, ਧੰਨ ਧੰਨ ਬਾਬਾ ਜੁਝਾਰ ਸਿੰਘ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬੇ ਫਤਿਹ ਸਿੰਘ ਨੂੰ ਭਾਵੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਜੈਕਾਰਾ ਜਾਵੇ, ਧੰਨ ਧੰਨ ਬਾਬਾ ਫਕੀਰ ਸਿੰਘ ਜੀ ਨੂੰ ਭਾਵੇ।